ਸਤਿ ਸ੍ਰੀ ਅਕਾਲ ਜੀ, ਹਰੀਕਾ ਟਰੈਵਲਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਇੱਕ ਨਵੇਂ ਤਰੀਕੇ ਦੀ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ ਕਿ ਜਿਹਦੇ ਵਿੱਚ ਆਪਾਂ ਤਵਾਰੀਖ ਗੁਰੂ ਖਾਲਸਾ ਜੋ ਗ੍ਰੰਥ ਹੈਗਾ geyani geyan singh ji ਦਾ ਲਿਖਿਆ ਹੋਇਆ, ਉਸ ਗ੍ਰੰਥ ਦੇ ਮੁਤਾਬਕ ਆਪਾਂ ਗੁਰੂ ਮਹਾਰਾਜ ਉਹਨਾਂ ਦੇ ਜੀਵਨ ਬਾਰੇ ਆਪਾਂ ਪੜ੍ਹਿਆ ਕਰਾਂਗੇ। ਨਾਲ ਜਿਸ ਨਗਰ, ਪਿੰਡ, ਸ਼ਹਿਰ ਦਾ ਨਾਮ ਆਇਆ ਕਰੂਗਾ, ਛੇਤੀ ਤੋਂ ਛੇਤੀ ਤੁਹਾਨੂੰ ਉਸ ਨਗਰ, ਪਿੰਡ, ਸ਼ਹਿਰ ਦੇ ਦਰਸ਼ਨ ਵੀ ਕਰਵਾਇਆ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਨ ਜਾ ਰਹੇ ਹਾਂਗੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਜੀਵਨ ਦੇ ਉੱਪਰ, ਜੋ ਆਪਣੀ ਇਹ ਸੀਰੀਜ਼ ਹੈ, ਲੜੀ ਹੈ ਜਿਹੜੀ ਐਪੀਸੋਡਾਂ ਦੀ, ਕਿਉਂਕਿ guru nanak dev ji ਦਾ ਜੋ ਜੀਵਨ ਹੈਗਾ, ਜੋ ਉਹਨਾਂ ਦੀਆਂ ਉਦਾਸੀਆਂ ਨੇ, ਉਹ ਪੰਜਾਬ ਤੋਂ, ਇੱਥੋਂ ਤੱਕ ਕਿ ਭਾਰਤ ਤੋਂ ਬਾਹਰ ਦੀਆਂ ਵੀ ਜ਼ਿਆਦਾ ਨੇ। ਫਿਲਹਾਲ ਆਪਾਂ ਉਹਨਾਂ ਦੇ ਪੈਂਡਿਆਂ ਦੇ ਉੱਪਰ ਤੁਰਨ ਦੇ ਲਈ ਪੂਰੀ ਤਰ੍ਹਾਂ ਤਿਆਰ ਨਹੀਂ ਹੈਗੇ, ਕਿਉਂਕਿ ਦੇਸ਼ ਤੋਂ ਬਾਹਰ ਦੇ ਵੀ ਬਹੁਤ ਸਥਾਨ ਨੇ ਜਿੱਥੇ ਸਤਿਗੁਰਾਂ ਨੇ ਚਰਨ ਪਾਏ ਨੇ, ਦੁਨੀਆ ਨੂੰ ਤਾਰਿਆ। ਆਪਾਂ ਸ਼ੁਰੂ ਕਰਾਂਗੇ ਗੁਰੂ ਅੰਗਦ ਦੇਵ ਜੀ ਮਹਾਰਾਜ ਤੋਂ ਲੈ ਕੇ ਦਸਵੇਂ ਪਾਤਸ਼ਾਹ ਅਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਤੱਕ। ਉਸ ਤੋਂ ਅੱਗੇ ਜੋ ਆਪਣਾ ਸਿੱਖ ਰਾਜ ਚੱਲਿਆ, ਬੰਦਾ ਸਿੰਘ ਜੀ ਬਹਾਦਰ, ਜੱਸਾ ਸਿੰਘ ਜੀ ਰਾਮਗੜ੍ਹੀਆ, ਜੱਸਾ ਸਿੰਘ ਜੀ ਆਹਲੂਵਾਲੀਆ, ਨਵਾਬ ਕਪੂਰ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਜੀ ਕਰਕੇ ਜੋ ਸੀਰੀਜ਼ ਇੱਕ ਲੜੀ ਆਪਣੀ ਚੱਲਦੀ ਰਹੂਗੀ, ਉਹ ਆਪਾਂ ਇਸੇ ਹਿਸਾਬ ਨਾਲ ਚਲਾਵਾਂਗੇ। ਜਿਸ ਨਗਰ, ਪਿੰਡ, ਸ਼ਹਿਰ ਦਾ ਨਾਮ ਆਪਾਂ ਨੂੰ, ਜਿਸ ਸਥਾਨ ਦਾ ਨਾਮ ਆਪਾਂ ਨੂੰ ਤਵਾਰੀਖ ਗੁਰੂ ਖਾਲਸਾ ਦੇ ਵਿੱਚ ਮਿਲਿਆ ਕਰੂਗਾ, ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਜਲਦ ਤੋਂ ਜਲਦ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾਉਣ ਦੇ, ਤਾਂ ਕਿ ਇੱਕ ਲੜੀ, ਇੱਕ ਸੀਰੀਜ਼, ਇੱਕ ਵਹਾਅ ਬਣਿਆ ਰਹੇ। ਸਭ ਤੋਂ ਪਹਿਲਾਂ ਅੱਜ ਆਪਾਂ ਸ਼ੁਰੂ ਕਰਦੇ ਹਾਂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਜੋ ਕਿ ਸ੍ਰੀ guru nanak dev ji ਤੋਂ ਬਾਅਦ ਸਿੱਖਾਂ ਦੇ ਦੂਜੇ ਗੁਰੂ ਹੋਏ ਨੇ। ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਮੁਕਤਸਰ ਸ਼ਹਿਰ ਤੋਂ 3 ਕੋਹ ਪੂਰਬ ਵੱਲ ਨੂੰ ਇੱਕ ਨਗਰ ਹੈਗਾ nage di saran, ਉਸ ਨਗਰ ਦੇ ਵਿੱਚ ਸਿਕੰਦਰ ਲੋਧੀ ਬਾਦਸ਼ਾਹ ਦੇ ਸਮੇਂ 11 ਵਿਸਾਖ ਸੁਦੀ 1 ਦਿਨ ਸੋਮਵਾਰ ਸੀਗਾ, ਸੰਮਤ 1561 ਬਿਕਰਮੀ ਨੂੰ ਅੰਮ੍ਰਿਤ ਵੇਲੇ ਰਣੀ ਨਛੱਤਰ ਦੇ ਵਿੱਚ ਪਿਤਾ ਫੇਰੂ ਮੱਲ ਜੀ, ਜੋ ਕਿ ਤੇਹਨ ਖੱਤਰੀ ਸਨ, ਉਹਨਾਂ ਦੇ ਘਰ ਮਾਤਾ ਸਭਰਾਈ ਜੀ ਦੀ ਕੁੱਖ ਤੋਂ ਪ੍ਰਗਟ ਹੋਏ। ਇਹਨਾਂ ਦਾ ਨਾਮ ਪਹਿਲਾਂ ਲਹਿਣਾ ਸੀਗਾ। guru nanak dev ji ਨੇ ਨਾਮ ਅੰਗਦ ਰੱਖਿਆ ਸੀ। ਗੁਰੂ ਅੰਗਦ ਦੇਵ ਜੀ ਬਾਲਕ ਰੂਪ ਦੇ ਵਿੱਚ ਬੜੇ ਭੋਲੇ ਭਾਲੇ, ਸ਼ੀਲ ਸੁਭਾਅ ਦੇ, ਧੀਰਜ ਵਾਲੇ, ਉਦਾਰ ਚਿੱਤ, ਸੰਤ ਸੇਵੀ, ਗੌਰਵ ਵਰਨ, ਸੁੰਦਰ ਸਰੂਪ ਸਨ। ਫੇਰੂ ਮੱਲ ਜੀ ਫਿਰੋਜ਼ਪੁਰ ਦੇ ਪਠਾਣ ਹਾਕਮ ਦੇ ਖਜ਼ਾਨਚੀ ਸਨ। ਜਦੋਂ ਬਾਬਰ ਬਾਦਸ਼ਾਹ ਨੇ ਦਿੱਲੀ ਦਾ ਤਖਤ ਲੋਧੀ ਇਬਰਾਹਿਮ ਬਾਦਸ਼ਾਹ ਤੋਂ ਖੋਹ ਲਿਆ ਤਾਂ ਪੂਰੇ ਦੇਸ਼ ਦੇ ਵਿੱਚ ਹਾਹਾਕਾਰ ਮਚ ਗਈ, ਲੁੱਟਾਂ ਖੋਹਾਂ ਹੋਣ ਲੱਗੀਆਂ। ਇਸੇ ਸਮੇਂ ਪਚਾਦੇ ਭੱਟੀ ਕੌਮ ਦੇ ਮੁਸਲਮਾਨਾਂ ਨੇ ਲੁੱਟ-ਪੁੱਟ ਕਰਕੇ ਬਹੁਤ ਪਿੰਡ ਉਜਾੜ ਦਿੱਤੇ। ਉਸ ਸਮੇਂ mate di saran, ਜਿਸ ਨੂੰ ਨਾਂਗੇ ਦਾ ਸਰਾਂ, nage di saran ਵੀ ਕਿਹਾ ਜਾਂਦਾ ਹੈ, ਉਹ ਵੀ ਉੱਜੜ ਗਿਆ ਪਿੰਡ। ਇਸ ਕਰਕੇ ਫੇਰੂ ਮੱਲ ਜੀ ਪਹਿਲਾਂ ਹਰੀਕੇ ਪਿੰਡ ਜਾ ਵਸੇ, ਫਿਰ ਉਸਦੀ ਭੈਣ ਬੀਰ ਫਿਰਾਈ, ਜੋ ਮਾਝੇ ਦੇਸ਼ ਖਹਿਰਿਆਂ ਦੀ ਖਡੂਰ ਵਿੱਚ ਵਿਆਹੀ ਹੋਈ ਸੀ, ਉਸ ਕਾਰਨ ਅਤੇ ਇੱਥੇ ਹੀ ਲਹਿਣਾ ਜੀ ਦਾ ਵਿਆਹ ਵੀ ਦੇਵੀ ਚੰਦਰ ਖੱਤਰੀ ਦੀ ਬੇਟੀ ਖੀਵੀ ਨਾਲ 16 ਮੱਘਰ ਸੰਮਤ 1576 ਬਿਕਰਮੀ ਨੂੰ ਹੋ ਚੁੱਕਾ ਸੀ। ਇਸ ਕਾਰਨ ਫੇਰੂ ਮੱਲ ਆਪਣੇ ਬਾਲ ਬੱਚੇ ਨੂੰ ਲੈ ਕੇ ਉੱਥੇ ਹੀ ਖਹਿਰਿਆਂ ਦੀ ਖੰਡੂਰ ਵਿੱਚ ਜਾ ਵਸੇ ਅਤੇ ਆਪਣੀ ਪਰਚੂਨ ਦੀ ਹੱਟੀ ਕਰਕੇ ਸ਼ਾਹੀ ਵਣਜ ਕਰਨ ਲੱਗ ਪਏ, ਜਿਸ ਕਰਕੇ ਥੋੜ੍ਹੇ ਹੀ ਸਾਲਾਂ ਵਿੱਚ ਚੰਗੀ ਸ਼ਾਹੂਕਾਰੀ ਬਣ ਗਈ। ਗੁਰੂ ਅੰਗਦ ਜੀ ਦੇ ਘਰ 9 ਭਾਦੋਂ ਸੰਮਤ 1589 ਬਿਕਰਮੀ ਨੂੰ ਦਾਸੂ ਜੀ ਅਤੇ 2 ਪੋਹ ਸੰਮਤ 1595 ਬਿਕਰਮੀ ਨੂੰ ਬੀਬੀ ਅਮਰੋ ਜੀ, 29 ਜੇਠ ਸੰਮਤ 1591 ਬਿਕਰਮੀ ਨੂੰ ਬੀਬੀ ਅਨੋਖੀ ਜੀ ਅਤੇ ਫੇਰ 1 ਵੈਸਾਖ ਸੰਮਤ 1594 ਬਿਕਰਮੀ ਨੂੰ ਪੁੱਤਰ ਦਾਤੂ ਜੀ ਪੈਦਾ ਹੋਏ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦੋ ਪੁੱਤਰ ਦਾਸੂ ਜੀ ਅਤੇ ਦਾਤੂ ਜੀ ਸਨ। ਦੋ ਪੁੱਤਰੀਆਂ ਬੀਬੀ ਅਮਰੋ ਜੀ ਅਤੇ ਬੀਬੀ ਅਨੋਖੀ ਜੀ ਸਨ। ਇਹ ਹੈ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਅਵਤਾਰ ਦਾ ਇਤਿਹਾਸ, ਕਿਸ ਤਰ੍ਹਾਂ ਉਹ ਦੁਨੀਆ ਦੇ ਵਿੱਚ ਪ੍ਰਗਟ ਹੋਏ, ਉਹਨਾਂ ਦਾ ਬਾਲਪਨ ਕਿਸ ਤਰ੍ਹਾਂ ਬੀਤਿਆ, ਉਹਨਾਂ ਦਾ ਵਿਆਹ, ਉਹਨਾਂ ਦੇ ਰਹਿਣ ਦਾ ਠਿਕਾਣਾ ਅਤੇ ਬੱਚਿਆਂ ਦਾ ਵੇਰਵਾ ਸਾਰਾ ਇਸ ਵਿੱਚ ਆ ਗਿਆ। ਤੁਹਾਨੂੰ ਇਹ ਐਪੀਸੋਡ ਕਿੱਦਾਂ ਲੱਗਿਆ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ। ਤੇ ਨਾਲ ਹੀ ਅਸੀਂ ਜੋ ਵੀਡੀਓ ਦਿਖਾਈ ਹੈ ਤੁਹਾਨੂੰ, ਜੋ ਗੁਰਦੁਆਰਾ ਸਾਹਿਬ ਦੀ ਵੀਡੀਓ ਤੁਹਾਨੂੰ ਦਿਖਾਈ ਹੈ ਨਾਲ, ਇਹਦੇ ਦਰਸ਼ਨ ਕਰਕੇ ਤੁਹਾਨੂੰ ਕਿੱਦਾਂ ਲੱਗਿਆ? ਕੀ ਤੁਸੀਂ ਇੱਥੇ ਗਏ ਹੋ? ਕੀ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਿਆ? ਇਸ ਤਰ੍ਹਾਂ ਦੀ ਸੀਰੀਜ਼ ਜੇ ਆਪਾਂ ਚਲਾਈਏ ਤਾਂ ਕੀ ਇਹ ਤੁਹਾਨੂੰ ਦਰਸ਼ਕਾਂ ਨੂੰ ਵਧੀਆ ਲੱਗਦੀ ਹੈ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣਾ ਜੀ। ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲੇ ਅਤੇ ਅਸੀਂ ਤੁਹਾਡੇ ਲਈ ਇਸ ਤਰ੍ਹਾਂ ਦੇ ਹੋਰ ਐਪੀਸੋਡ ਬਣਾਈਏ ਜੋ ਕਿ ਇਸ ਮਹਾਨ ਗ੍ਰੰਥ ਦੇ ਉੱਪਰ, ਗੁਰੂ ਜੀਵਨੀ ਦੇ ਉੱਪਰ ਆਧਾਰਿਤ ਹੋਣ ਅਤੇ ਸਾਨੂੰ ਗੁਰੂ ਅਸਥਾਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਵੇ। ਅਗਲੇ ਐਪੀਸੋਡ ਵਿੱਚ ਆਪਾਂ ਗੱਲ ਕਰਾਂਗੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਸ੍ਰੀ guru nanak dev ji ਦੇ ਨਾਲ ਮਿਲਣਾ ਕਿਸ ਤਰ੍ਹਾਂ ਹੋਇਆ। ਹੁਣ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।